ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravinder Kaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਮੋਟੀਵੇਸ਼ਨਲ ਕਹਾਣੀ ਦੇ ਨਾਲ ਹਾਜ਼ਰ ਹੋਏ ਹਾਂ। ਸੋ ਤੁਹਾਨੂੰ ਇਹ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਸਿੱਖਿਆ ਦੇ ਕੇ ਜਾਊਗੀ ਇਹ ਕਹਾਣੀ, ਜ਼ਰੂਰ ਸੁਣਿਓ ਇਸ ਨੂੰ ਐਂਡ ਤੱਕ। ਸੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ। ਇੱਕ ਮੁੰਡੇ ਦੇ ਬਹੁਤ ਸਾਰੇ ਦੋਸਤ ਸੀ, ਜਿਸ ਦਾ ਉਹਨਾਂ ਨੂੰ ਬਹੁਤ ਘਮੰਡ ਸੀ। ਉਸ ਦੇ ਪਿਤਾ ਦਾ ਇੱਕ ਦੋਸਤ ਸੀ, ਪਰ ਉਹ ਵੀ ਸੱਚਾ ਸੀ। ਇੱਕ ਦਿਨ ਪਿਤਾ ਨੇ ਬੇਟੇ ਨੂੰ ਕਿਹਾ, ਤੇਰੇ ਬਹੁਤ ਸਾਰੇ ਦੋਸਤ ਨੇ, ਉਹਨਾਂ ਵਿੱਚੋਂ ਅੱਜ ਰਾਤ ਤੇਰੇ ਸਭ ਤੋਂ ਚੰਗੇ ਦੋਸਤ ਦੀ ਪ੍ਰੀਖਿਆ ਲੈਂਦੇ ਹਾਂ। ਮੁੰਡਾ ਖੁਸ਼ੀ-ਖੁਸ਼ੀ ਤਿਆਰ ਹੋ ਗਿਆ। ਰਾਤ ਨੂੰ 2 ਵਜੇ ਦੋਵੇਂ ਬੇਟੇ ਦੇ ਗੂੜ੍ਹੇ ਦੋਸਤ ਦੇ ਘਰ ਪਹੁੰਚੇ। ਬੇਟੇ ਨੇ ਦਰਵਾਜ਼ਾ ਖੜਕਾਇਆ, ਪਰ ਦਰਵਾਜ਼ਾ ਨਾ ਖੋਲ੍ਹਿਆ। ਵਾਰ-ਵਾਰ ਦਰਵਾਜ਼ਾ ਖੜਕਾਉਣ ਤੋਂ ਬਾਅਦ ਦੋਵਾਂ ਨੇ ਸੁਣਿਆ ਕਿ ਅੰਦਰੋਂ ਬੇਟੇ ਦਾ ਦੋਸਤ ਆਪਣੀ ਮਾਂ ਨੂੰ ਕਹਿ ਰਿਹਾ ਸੀ ਕਿ ਮਾਂ, ਕਹਿ ਦੇ ਮੈਂ ਘਰ ਨਹੀਂ ਹਾਂ। ਇਹ ਸੁਣ ਕੇ ਬੇਟਾ ਉਦਾਸ ਹੋ ਗਿਆ। ਨਿਰਾਸ਼ ਹੋ ਕੇ ਦੋਵੇਂ ਘਰ ਵਾਪਸ ਆ ਗਏ। ਫਿਰ ਪਿਤਾ ਬੋਲਿਆ, ਬੇਟਾ ਤੂੰ ਨਿਰਾਸ਼ ਨਾ ਹੋ, ਤੂੰ ਅੱਜ ਦੇਖ ਮੈਂ ਤੈਨੂੰ ਮੇਰੇ ਦੋਸਤ ਨਾਲ ਮਿਲਵਾਉਂਦਾ ਹਾਂ। ਦੋਵੇਂ ਰਾਤ ਦੇ 2 ਵਜੇ ਪਿਤਾ ਦੇ ਦੋਸਤ ਦੇ ਘਰ ਪਹੁੰਚੇ। ਪਿਤਾ ਨੇ ਆਪਣੇ ਦੋਸਤ ਨੂੰ ਆਵਾਜ਼ ਮਾਰੀ। ਉਧਰੋਂ ਜਵਾਬ ਆਇਆ, ਠਹਿਰ ਯਾਰ, 2 ਮਿੰਟਾਂ ਵਿੱਚ ਦਰਵਾਜ਼ਾ ਖੋਲ੍ਹਦਾ ਹਾਂ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਪਿਤਾ ਦੇ ਦੋਸਤ ਦੇ ਇੱਕ ਹੱਥ ਵਿੱਚ ਰੁਪਿਆਂ ਦੀ ਥੈਲੀ ਤੇ ਦੂਜੇ ਹੱਥ ਵਿੱਚ ਤਲਵਾਰ ਸੀ। ਪਿਤਾ ਨੇ ਪੁੱਛਿਆ, ਇਹ ਕੀ ਹੈ? ਦੋਸਤ ਬੋਲਿਆ, ਜੇ ਮੇਰੇ ਦੋਸਤ ਨੂੰ ਰਾਤ 2 ਵਜੇ ਮੇਰਾ ਦਰਵਾਜ਼ਾ ਖੜਕਾਇਆ ਤਾਂ ਜ਼ਰੂਰ ਉਹ ਕਿਸੇ ਮੁਸੀਬਤ ਵਿੱਚ ਹੋਵੇਗਾ ਅਤੇ ਅਕਸਰ ਮੁਸੀਬਤ ਦੋ ਤਰ੍ਹਾਂ ਦੀ ਹੁੰਦੀ ਹੈ, ਜਾਂ ਤਾਂ ਰੁਪਏ ਪੈਸਿਆਂ ਦੀ ਜਾਂ ਫਿਰ ਕਿਸੇ ਨਾਲ ਝਗੜਾ ਹੋ ਗਿਆ ਹੋਊਗਾ। ਜੇ ਤੈਨੂੰ ਰੁਪਿਆਂ ਦੀ ਲੋੜ ਹੋਵੇ ਤਾਂ ਇਹ ਰੁਪਿਆਂ ਦੀ ਥੈਲੀ ਲੈ ਜਾ, ਜੇ ਕਿਸੇ ਨਾਲ ਝਗੜਾ ਹੋ ਗਿਆ ਤਾਂ ਇਹ ਤਲਵਾਰ ਲੈ ਜਾ ਤੇ ਮੈਂ ਤੇਰੇ ਨਾਲ ਚੱਲਦਾ ਹਾਂ। ਇਹ ਸੁਣ ਕੇ ਪਿਤਾ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਅਤੇ ਉਸਨੇ ਆਪਣੇ ਦੋਸਤ ਨੂੰ ਕਿਹਾ, ਦੋਸਤ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਤਾਂ ਬਸ ਆਪਣੇ ਬੇਟੇ ਨੂੰ ਦੋਸਤੀ ਦੀ ਪਰਿਭਾਸ਼ਾ ਸਮਝਾ ਰਿਹਾ ਸੀ। ਕਹਿਣ ਤੋਂ ਭਾਵ ਇਹ ਹੈ ਕਿ ਅਜਿਹੇ ਦੋਸਤ ਨਾ ਚੁਣੋ ਜੋ ਖੁਦਗਰਜ਼ ਹੋਣ ਅਤੇ ਕੰਮ ਪੈਣ ਤੇ ਬਹਾਨੇ ਬਣਾਉਣ ਲੱਗਣ। ਦੋਸਤ ਘੱਟ ਚੁਣੋ ਪਰ ਨੇਕ ਚੁਣੋ, ਜੋ ਮੁਸੀਬਤ ਵੇਲੇ ਤੁਹਾਡੇ ਨਾਲ ਖੜ੍ਹੇ ਹੋਣ ਅਤੇ ਮਦਦਗਾਰ ਸਾਬਤ ਹੋਣ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।